ਅੱਜ ਤੁਹਾਡੇ ਸਾਹਮਣੇ ਪਿੰਡ ਹਮਾਗੁਰ ਬਲਾਕ ਡੇਰਾ ਬਸੀ ਦੀ ਸ਼ਾਮਲਾ ਜ਼ਮੀਨ ਨੂੰ ਚੋਂ ਕੱਟੇ ਗਏ 300 ਰੁਪਏ ਦੇ ਦੇ ਮਾਮਲੇ ਬਾਰੇ ਗੱਲ ਕਰਦੇ ਹਾਂ ਸਰਦਾਰ ਅਕਾਲ ਸਿੰਘ ਨਗਰਾ ਜੀ ਨਾਲ ਨਗਰਾ ਸਾਹਿਬ ਜੀ ਕੀ ਮਾਮਲਾ ਜੀ ਸਭ ਤੋਂ ਪਹਿਲਾਂ ਮੈਂ ਆਪਦੇ ਚੈਨਲ ਦੇ ਮੰਧੇ ਪਰਹੀਂ ਜਿੰਨੇ ਵੀ ਸਰੋਤੇ ਸੁਣਨ ਵਾਲੇ ਆ ਉਹਨਾਂ ਨੂੰ ਫਤਿਹ ਅਰਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਮਾਈਓ ਪਰ ਦਰਖਤ ਕਟਾਈ ਮਾਮਲੇ ਦੇ ਬਾਰੇ ਅਖਬਾਰਾਂ 'ਚ 26 ਖਬਰਾਂ ਤੋਂ ਬਾਅਦ ਪਿੰਡ ਦੀ ਪੰਚਾਇਤ ਵੱਲੋਂ ਰੈਜੂਲੇਸ਼ਨ ਪਾਇਆ ਗਿਆ ਮਿਤੀ 21 12 24 ਨੂੰ ਮਤਾ ਨੰਬਰ 1 ਰਾਹੀਂ ਬीडीओ ਡੇਰਾ ਬੱਛੀ ਨੂੰ ਲਿਖਿਆ ਗਿਆ ਕਿ ਰਾਤ ਸਮੇਂ ਸਫੈਦੇ ਦੇ ਦਰਖਤ ਕੱਟ ਲਏ ਗਏ 300 ਪਿੰਡੇ ਦੇ ਕਰੀਬ ਜਿਨ੍ਹਾਂ ਦੇ ਮੁੱਢ ਖੜੇ ਹਨ ਉਹ ਮੁੱਢਾ ਦਾ ਵੀ ਹਾਦਸਾ ਵੀ ਉਹ ਵੀ ਕਿਤੇ ਪਟਨਾ ਲੈ ਜਾ ਬੀਡੀਪੀਓ ਡੇਰਾਬਸੀ ਦੇ ਪੱਤਰ ਨੰਬਰ 4369241224 ਨੂੰ ਥਾਣਾ ਮੁੱਖੀ ਹਡੇਸਰਾਂ ਨੂੰ ਲਿਖਿਆ ਜਾਂਦਾ ਵੀ ਇਹਨਾਂ ਦੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨ ਬਾਰੇ ਜਿਸ ਤੋਂ ਬਾਅਦ ਫਿਰ ਬੀਡੀਪੀਓ ਡੇਰਾਬਸੀ ਵੱਲੋਂ ਜਿਹੜੇ ਜ਼ਿਲ੍ਹਾ ਆਪਣਾ ਉਪਮੁੱਖ ਕਾਰਜਕਾਰੀ ਅਫਸਰ ਜ਼ਿਲ੍ਹਾ ਪ੍ਰੀਸ਼ਦ ਐਸਐਸ ਨਗਰਜੀ ਦੇ ਦਫ਼ਤਰ ਦੇ ਪੱਤਰ ਨੰਬਰ 266 ਮਿਤੀ 14 ਜਨਵਰੀ 2025 ਦੇ ਸਬੰਧ ਵਿੱਚ ਬੀਡੀਪੀਓ ਡੇਰਾ ਬੱਸੀ ਤੋਂ ਪੁੱਛਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਬੀਡੀਪੀਓ ਡੇਰਾ ਬੱਸੀ ਵੱਲੋਂ ਡੀਡੀਪੀਓ ਮੁਹਾਲੀ ਨੂੰ ਰਿਪੋਰਟ ਭੇਜੀ ਜਾਂਦੀ ਹੈ ਜਿਸ ਦੇ ਵਿੱਚ ਡੀਡੀਪੀਓ ਸਾਹਿਬ ਕੋਲ ਜਦੋਂ ਜਾ ਕੇ ਅੱਜ ਅਸੀਂ ਪਤਾ ਕੀਤਾ ਵੀ ਇਹ ਦਰਖਤਾ ਸਬੰਧੀ ਅਸੀਂ ਆਰਟੀਆਈ ਦੇ ਰਿਪੋਰਟ ਪੰਗੀ ਸੀ ਜੋ ਸਾਨੂੰ 2 April 25 ਨੂੰ ਮਿਲੀ ਸੀ ਜਿਸ ਦੇ ਵਿੱਚ 9425 ਨੂੰ ਅਸੀਂ ਜਿਹੜਾ ਇੱਕ ਰਿਟਰਨ ਦੇ ਵਿੱਚ ਆਪਣੀ ਸੰਸਾ ਦੇ ਲੈਟਰਪੈਡ ਦੇ ਉੱਤੇ ਉਪ ਮੰਡਲ ਮੈਜਿਸਟ੍ਰੇਟ ਕਮ ਚੇਅਰਮੈਨ ਫੋਰੈਸਟ ਕਮੇਟੀ ਡੇਰਾ ਬਸੀ ਜੀ ਨੂੰ ਰਿਟਰਨ ਦੇ ਵਿੱਚ ਸ਼ਿਕਾਇਤ ਕੀਤੀ ਇਸ ਦਾ ਉਤਾਰਾ ਵਿੱਤ ਕਮਿਸ਼ਨਰ ਪੰਜਾਬ ਸਰਕਾਰ ਵਣ ਤੇ ਜੰਗਲੀ ਜੀਵ ਵਿਭਾਗ ਕਮ ਚੇਅਰਮੈਨ ਸਟੇਟ ਲੈਵਲ ਫੋਰੈਸਟ ਕਮੇਟੀ ਪੰਜਾਬ ਚhattisgarh ਪ੍ਰਧਾਨ ਮੁਖ ਵਰਪਾਲ ਪੰਜਾਬ ਕਮ ਮੈਂਬਰ 77 ਸਟੇਟ ਲੈਵਲ ਫੋਰੈਸਟ ਕੰਪਨੀ ਕਮੇਟੀ ਪੰਜਾਬ ਐਸ ਐਸ ਨਗਰ ਵੜ ਰੇਜ ਅਫਸਰ ਡੇਰਾ ਬਸੀ ਕਮ ਮੈਂਬਰ 77 ਉਪ ਮੰਡਲ ਪੱਤਰੀ ਫੋਰੈਸਟ ਕਮੇਟੀ ਡੇਰਾ ਬਸੀ ਨੂੰ ਇਹ ਰਿਟਰਨ ਦੇ ਵਿੱਚ ਸ਼ਿਕਾਇਤ ਦਿੱਤੀ ਜਿਸ ਦੇ ਵਿੱਚ ਡੇਰਾਵਸੀ ਐਸ.ਡੀ.ਐਮ ਦਫ਼ਤਰ ਵੱਲੋਂ ਡੀ.ਡੀ.ਪੀ.ਓ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਵੱਲੋਂ ਰਿਪੋਰਟ ਮੰਗ ਲਈ ਹੈ ਤੇ ਅਸੀਂ ਜਦੋਂ ਆ ਕੇ ਇੱਥੇ ਪਤਾ ਕੀਤਾ ਵੀ ਜੋ ਅਸੀਂ ਸ਼ਿਕਾਇਤ ਕੀਤੀ ਹੈ ਇਹ ਤਾਂ ਸਿਰਫ ਜੋ ਸਰਪੰਚ ਪੰਚਾਂ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਬੀ.ਡੀ.ਪੀ.ਓ ਡੇਰਾਵਸੀ ਨੇ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਇੱਕ ਪਿੰਡ ਦੇ ਹੀ ਜਿਹੜਾ ਹੈਗਾ ਜਸਵੀਰ ਸਿੰਘ ਜਸਵਿੰਦਰ ਸਿੰਘ ਪੁੱਤਰ ਨਸੀਬ ਸਿੰਘ ਨੂੰ ਇਹ ਜਿਹੜਾ ਦੋਸ਼ੀ ਠਹਿਰਾਇਆ ਗਿਆ ਵੀ ਉਸ ਵੱਲੋਂ ਡੀਡੀਪੀਓ ਬੀਡੀਪੀਓ ਦੇ ਦਫ਼ਤਰ ਜਾ ਕੇ ਬਿਆਨ ਵੀ ਦਿੱਤਾ ਗਿਆ ਵੀ ਇਹ درخت ਮੇਰੇ ਵੱਲੋਂ ਕੱਟੇ ਗਏ ਹਨ ਦੇਖੋ ਇੱਕ ਰਾਤ ਦੇ ਵਿੱਚ 300 ਸਫੈਦਾ ਕੱਟ ਕੇ ਚੋਰੀ ਲੈ ਜਾਣਾ ਤੇ ਇਹ ਗੱਲ ਹਜਮ ਨਹੀਂ ਹੁੰਦੀ ਕੁੱਕੇ ਪਿੰਡ ਦੇ ਵਿੱਚ ਘੱਟੋ ਘੱਟ 5-7 ਸੌ ਤੋਂ ਵੱਧ ਵੱਦਾ ਰਹਿੰਦਾ ਹੈ ਕੰਮ ਤੇ ਆਂਦਾ ਜਾਂਦਾ ਹੈ ਜਦੋਂ ਕਿ ਪੰਚਾਇਤ ਨੇ ਇਹ ਗੱਲ ਲਿਖੀ ਆ ਵੀ ਰਾਤ ਸਮੇਂ ਕੱਟੇ ਗਏ ਆ ਪਰ ਜਿਹੜੀ ਵੀਡੀਓਗ੍ਰਾਫੀ ਔਰ ਫੋਟੋਗ੍ਰਾਫੀ ਹੋਈ ਵੀ ਐ ਉਹ ਦਿਨ ਦੇ ਵਿੱਚ ਸਫੈਦੇ ਕੱਟਦਿਆਂ ਦੀ ਵੀਡੀਓ ਬਣੀ ਹੋਈ ਐ ਔਰ ਉਹਨਾਂ ਦਾ ਸਮਾਨ ਟਰੈਕਟਰ ਟਰਾਲੀ ਜੋ ਲੋਡ ਕਰਨ ਵਾਸਤੇ ਲੇਬਰ ਉੱਥੇ ਸਫੈਦੇ ਕੱਟ ਰਹੀ ਐ ਇੰਨਾ ਸਬੂਤ ਹੋਣ ਦੇ ਬਾਵਜੂਦ ਵੀ ਨਾਤਾ ਹਡੇਸਰਾ ਐਸਐਚਓ ਨੇ ਸਹੀ ਕਾਰਵਾਈ ਕੀਤੀ ਨਾ ਬੀਡੀਪੀਓ ਡੇਰਾ ਬਸੀ ਨੇ ਸਹੀ ਕੀਤੀ ਕਿਉਂਕਿ ਇਹਦੇ ਵਿੱਚ ਸਰਪੰਚ ਪੰਚ ਸਾਰੇ ਦੋਸ਼ੀ ਐ ਤੇ ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਤੋਂ ਕਿ ਜੋ ਇਸ ਫਾਇਦੇ ਕੱਟੇ ਗਏ ਐ ਇਹਦੀ ਕਿਸੇ ਉੱਚ ਸੰਸਥਾ ਤੋਂ ਜਾਂਚ ਪੜਤਾਲ ਕਰਵਾਈ ਜਾਵੇ ਜਾ ਬਿਟੀ ਲੈ ਸ਼ੁਰੂਏ ਕੇਸ ਮਾਰਕ ਕੀਤਾ ਜਾਵੇ ਜਿਹਦੇ ਵਿੱਚ ਸਰਪੰਚ ਪੰਜਾਂ ਤੋਂ ਲੈ ਕੇ ਪੀਡੀਪੀਓ ਡੇਰਾਬਸੀ ਥਾੜਾ ਹੰਡੇਸਰਾ ਦਾ ਸਟਾਫ ਔਰ ਜ਼िला ਵਿਕਾਸ ਤੇ ਪੰਚਾਇਤ ਅਫਸਰ ਦੇ ਸਟਾਫ ਜੋ ਇਸ ਕੱਪੜੇ ਨੂੰ ਦਬਾਉਣ ਦੇ ਖਾਤਰ ਕਾਗਜ਼ਾਂ ਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਕੇ ਰਿਪੋਰਟਾਂ ਤਿਆਰ ਕੀਤੀਆਂ ਜਾ ਰਹੀਆਂ ਲੇਕਿਨ ਅਸੀਂ ਜੋ ਸ਼ਿਕਾਇਤ ਦਿੱਤੀ ਹੋਈ ਹੈ ਐਸਡੀਐਮ ਡੇਰਾਬਸੀ ਨੂੰ ਦਿੱਤੀ ਹੋਈ ਹੈ ਜੋ ਵਣ ਵਿਭਾਗ ਦਾ ਰੂਲ ਹੈ ਨਿਜਮ ਹੈ ਉਹਦੇ ਮੁਤਾਬਕ ਇਹ ਗੈਰ ਕਾਨੂੰਨੀ ਢੰਗ ਨਾਲ ਕੱਟੇ ਗਏ ਆ ਜੋ ਕਿ ਵਣ ਆਪਣੇ ਵੀ ਜੇ ਦਰਖਤ ਕੱਟਨੇ ਹੋਣ ਤਾਂ ਵੀ ਇਹ ਮਨਜ਼ੂਰੀ ਤੋਂ ਬਿਨਾਂ ਨਹੀਂ ਅਸੀਂ ਕੱਟ ਸਕਦੇ ਇਸ ਤਰ੍ਹਾਂ ਇਹ ਪੰਚਾਇਤ ਦੀ ਮਲੀ ਭੁਗਤ ਨਾਲ ਇਹ ਬਹੁਤ ਵੱਡੇ ਲੈਵਲ ਤੇ ਘਪਲਾ ਹੋਇਆ ਜਿਸ ਦੀ ਅਸੀਂ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਇਹ ਪੰਚਾਇਤ ਤੋਂ ਲੈ ਕੇ ਜਿਹੜੇ ਉੱਪਰ ਅਫਸਰ ਇਸ ਸ਼ਿਕਾਇਤ ਨੂੰ ਇੱਕ ਖਾਤਾ ਪੂਰਤੀ ਕਰਕੇ ਇੱਕ ਬੰਦੇ ਤੇ ਪਿੰਡ ਦੇ ਜਸਵਿੰਦਰ ਸਿੰਘ ਨਸੀਬ ਸਿੰਘ ਤੇ ਅਲਜਾਪ ਲਾ ਰਿਆ ਇੱਕ ਬੰਦਾ 300 ਸਫੈਦਾ ਨਹੀਂ ਕੱਟ ਸਕਦਾ ਜੇ 373 ਵੀ ਤੋੜਦੇ ਹੋਵੇ ਬਣਾਣੀ ਹੋਵੇ ਤਾਂ ਉਹਨੂੰ ਵੀ ਘੱਟੋ-ਘੱਟ ਪੂਰਾ ਦਿਨ ਲੱਗ ਜਾਂਦਾ ਇਸ ਤਰ੍ਹਾਂ ਇਹ ਮਾਮਲੇ ਬਾਰੇ ਅਸੀਂ ਜਾਗਰ ਕੀਤਾ ਨਗਲ ਸਾਹਿਬ 300 ਸਫੈਦਾ ਕੱਟਿਆ ਜਾਣਾ ਕੋਈ ਛੋਪਾ ਮਾਮਲਾ ਨਹੀਂ ਹੈ ਨਹੀਂ ਜੀ ਅਸਲ ਕਾਰਨ ਕੀ ਸ਼ਮਤ ਦੇ ਤੁਸੀਂ ਦੇ ਪਿੱਛੇ ਅਸਲ ਕਾਰਨ ਤਾਂ ਇਹ ਹੈ ਵੀ ਦੇਖੋ ਜੋ ਹੁਣ ਸਪੈਦ ਦੇ ਕੱਟਣ ਤੋਂ ਬਾਅਦ ਜਦੋਂ ਪ੍ਰੈਸ ਮੀਡੀਆ 'ਚ ਇਹ ਮੁੱਦਾ ਉੱਠਿਆ ਖਬਰਾਂ ਲੱਗੀਆਂ ਤੇ ਸਰਪੰਚ ਨੂੰ ਫੋਨ ਕਰ ਕਰਕੇ ਪੱਤਰਕਾਰਾਂ ਵੱਲੋਂ ਵਰਜਲ ਲਏ ਗਏ ਜਦੋਂ ਤਸੱਲੀ ਬਖਸ਼ ਜਵਾਬ ਨਹੀਂ ਹੋਇਆ ਸਰਪੰਚ ਪੰਚ ਫਸਦੇ ਦਿਖੇ ਤਾਂ ਉਹਨਾਂ ਨੇ ਫਿਰ ਇਹ ਆਪਣੀ ਜੋ ਪੰਚਾਇਤੀ ਕਾਰਵਾਈ ਰਜਿਸਟਰ ਦੇ ਵਿੱਚ ਰੈਜੂਲੇਸ਼ਨ ਪਾ ਕੇ ਮਤਾ ਪਾ ਕੇ ਪੀਡੀਪੀਓ ਨੂੰ ਇੱਕ ਖਾਨਾ ਪੂਰਤੀ ਲਈ ਜੋਗੇ ਕੱਪੜਾ ਹੋਇਆ ਉਹਨੂੰ ਦਬਾਉਣ ਦੇ ਖਾਤਰ ਇਹ ਕਾਗਜ਼ਾਂ ਦੇ ਵਿੱਚ ਹਿਰਫਿਰ ਕੀਤੀ ਗਈ ਹੈ ਜਿਹੜੇ ਜਿਹੜੇ ਅਧਿਕਾਰੀਆਂ ਕੋਲ ਤੁਸੀਂ ਪਹੁੰਚ ਕੀਤੀ ਹੈ ਕਿ ਇਨਸਾਫ ਮਿਲਦਾ ਹੈ ਜਬ ਅਸਲੀ ਮਾਮਲਾ ਸਾਹਮਣੇ ਆਵੇ ਦੇਖੋ ਜੀ ਬੇਤੁਨੀ ਤਾਂ ਹੈ ਤੁਹਾਨੂੰ ਵੀ ਇਹ ਸਹੀ ਕਾਰਵਾਈ ਹੋਈ ਅੱਛੇ ਤਾਂ ਬਹੁਤ ਲੰਬੇ ਸਮੇਂ ਤੋਂ ਪੰਚਾਇਤੀ ਸ਼ਾਮਲਾ ਜ਼ਮੀਨਾਂ ਦੇ ਕੱਪੜਿਆਂ ਸੰਬੰਧੀ ਲੜਾਈ ਲੜ ਰਹੇ ਆ ਉਹਨਾਂ ਨੂੰ ਬਚਾਉਣ ਦੇ ਖਾਤਰ ਸੰਘਰਸ਼ ਕਰ ਰਹੇ ਆਂ ਭੁੱਖ ਹੜਤਾਲਾਂ ਕਰ ਰਹੇ ਆਂ ਹੁਣ ਵੀ ਅਸੀਂ ਜੋ ਪੰਚਾਇਤੀ ਜ਼ਮੀਨਾਂ 20 ਸਾਲ ਤੋਂ ਪੇ ਲੜਾਈ ਲੜਦਾ ਆ ਰਹੇ ਆਂ ਤੇ ਮੇਰੇ ਹਰ 6 ਮਹੀਨੇ ਬਾਅਦ ਮੇਰੇ ਤੇ ਪਰਚਾ ਦਰਜ ਹੋ ਕੇ ਜੇਲ੍ਹ ਭੇਜ ਦਿੰਦੇ ਆਂ 24ਵਾਂ ਪਰਚਾ ਹੈ 20 ਸਾਲ ਹੋ ਗਏ ਜਿਹਦੇ ਵਿੱਚ ਹੁਣ ਅਸੀਂ ਨਗਰ ਕੌਂਸਲ ਜੀਰਕ ਪਰ 15 ਅਗਸਤ 24 ਤੋਂ ਤਰਨੇ ਤੇ ਬੈਠੇ ਆਂ ਰੋਜ਼ ਪ੍ਰਦਰਸ਼ਨ ਚੱਲ ਰਹੇ ਆਂ ਸ਼ਾਂਤਮਈ ਮਾਹੌਲ ਨਾਲ ਹੁਣ ਕੋਈ ਪਰਚਾ ਨਹੀਂ ਹੋਇਆ 11 ਮਹੀਨੇ ਮੇਰਾ ਜਿਹੜਾ ਪਰਚਾ ਹੁੰਦਾ ਸੀ ਲੱਖ ਡੇਢ ਲੱਖ ਰੁਪਇਆ ਖਰਚਾ ਜਾਂਦਾ ਸੀ ਤੇ ਮੁੜ ਕੇ ਘਰ ਤੋਂ ਬੇ ਘਰ ਜੇਲ੍ਹ ਚ ਬੰਦੀ ਰਹਿੰਦਾ ਸੀ ਹੁਣ ਅਸੀਂ ਇਹ ਸ਼ੁਰੂ ਤੋਂ ਹੀ ਮਨ ਬਣਾਇਆ ਹੋਇਆ ਹੈ ਕਿ ਕੋਈ ਵੀ ਗੈਰ ਕਾਨੂੰਨੀ ਟੰਗ ਨਾਲ ਕੋਈ ਕੰਮ ਗਲਤ ਹੁੰਦਾ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਪੰਚ ਪੰਚ ਕੋਈ ਵੀ ਹੈ ਭਾਵੇਂ ਐਮ ਐਲ ਏ ਜਿਵੇਂ ਕਿ ਐਨ ਕੇ ਸ਼ਰਮਾ ਨੇ ਬਜਲਦੀ ਜ਼ਮੀਨ ਸਾਹਮਣੇ ਦੇ ਉੱਤੇ ਕਬਜ਼ੇ ਕਰਕੇ ਪੈਟਰੋਲ ਪੰਪ ਲਾਇਆ ਗੁਰੂਕੁਲ ਸਕੂਲ ਦੀ ਬਿਲਡਿੰਗ ਬਣਾਈ ਹੋਈ ਹੈ ਅਸੀਂ ਸੰਘਰਸ਼ ਕਰ ਰਹੇ ਆਂ ਚੱਲ ਰਹੇ ਆਂ ਲੇਕਿਨ ਇੱਕ ਜੋ ਪੰਜਾਬ ਪੁਲਿਸ ਦਾ ਟੰਡਾ ਤੰਤਰ ਉਹ ਹਰ ਪਾਰਟੀ ਦੀ ਸਰਕਾਰ ਤੇ ਚੱਲਦਾ ਤੇ ਹੁਣ ਵੀ ਚੱਲਦਾ ਆ ਰਿਹਾ ਤੇ ਇਹ ਕੇਵਲ ਤੇ ਕੇਵਲ ਲੈਂਡ ਮਾਫੀਆ ਮਾਈਨਿੰਗ ਮਾਫੀਆ ਹਾਊਸਿੰਗ ਪ੍ਰੋਜੈਕਟ ਮਾਫੀਆ ਦੀ ਜਿਹੜੀ ਹੈ ਸਰਕਾਰ ਦੇ ਵਿੱਚ ਪਹੁੰਚ ਹੁੰਦੀ ਹੈ ਕਿਉਂਕਿ ਇਹਨਾਂ ਨੇ ਵੱਡੇ ਵੱਡੇ ਰਸੂਕਵਾਨ ਲੋਕਾਂ ਨੇ ਉਦਯੋਗਪਤੀਆਂ ਨੇ ਪੂੰਜੀਵਤੀ ਲੋਕਾਂ ਨੇ ਸਰਕਾਰਾਂ ਨੂੰ ਫੰਡ ਦੇਣੇ ਹੁੰਦੇ ਆਂ ਉਸ ਦੇ ਆਧਾਰ ਤੇ ਜਿਵੇਂ ਕਿ ਹੁਣ ਜ਼ਿਮੀਦਾਰਾਂ ਦੀਆਂ ਜ਼ਮੀਨਾਂ ਕੌਂਡੀਆਂ ਦੇ ਭਾਅ ਅਕਵਾਇਰ ਕਰਕੇ ਅੱਜ ਐਰੋ ਸਿਟੀ 'ਚ ਦੇਖ ਲਓ ਤੁਸੀਂ 1.5 ਕਰੋੜ ਰੁਪਏ ਜ਼ਿਮੀਂਦਾਰ ਨੂੰ 1 ਏਕੜ ਦਾ ਰੇਟ ਮਿਲਿਆ ਤੇ ਅੱਜ 1.5 ਕਰੋੜ ਰੁਪਏ ਦਾ ਜਿਹੜਾ 100 ਗੈ ਦਾ ਪਲਾਟ ਵੇਚ ਰਿਹਾ ਐਰੋ ਸਿਟੀ 'ਚ ਇਸ ਤਰ੍ਹਾਂ ਮੈਂ ਲੜਾਈ ਲੜ ਰਿਹਾ ਲੰਬੇ ਸਮੇਂ ਤੋਂ 2011 ਜੁਲਾਈ ਦੇ ਦਿਨ ਸਵੈਦੇ ਤੇ ਪੇਟ ਤੇ ਬੈਠ ਕੇ ਧਰਨਾ ਦਿੱਤਾ ਭੁੰਡਾ ਸਿੰਘਪੁਰਾ ਨਗਲੇ ਦਾ 542 ਏਕੜ ਦਾ ਸਰਕਾਰ ਨੂੰ ਨੋਟੀਫਿਕੇਸ਼ਨ ਰੱਦ ਕਰਨਾ ਪਿਆ ਅੱਜ ਤੁਸੀਂ ਪੁੱਡਾ ਸਿੰਘਪੁਰਾ ਨਗਲਾ ਜਾ ਕੇ ਦੇਖ ਲਓ ਕਿ 25 ਤੋਂ 30 ਕਰੋੜ ਤੋਂ 50 ਕਰੋੜ ਤੱਕ ਏਕੜ ਵਿਕ ਰਿਆ ਜ਼ਮੀਨਦਾਰ ਦਾ ਜੇਕਰ ਸਹੀ ਕਾਰਵਾਈ ਨਹੀਂ ਹੁੰਦੀ ਅਗਲਾ ਐਕਸ਼ਨ ਹੋਵੇ ਦੇਖੋ ਉਸ ਤੋਂ ਬਾਅਦ ਅਦਾਲਤਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੀ ਅਸੀਂ ਜਾਵਾਂਗੇ ਉਸ ਤੋਂ ਬਾਅਦ ਹਾਈ ਕੋਰਟ ਪਹਿਲਾਂ ਹੀ ਇਹ ਜਿਹੜੀਆਂ ਪੰਚਾਇਤੀ ਸ਼ਾਮਲਾ ਜ਼ਮੀਨਾਂ ਦੇ ਕੱਪੜੇ ਸੰਬੰਧੀ ਜੋ ਵੀ ਹੈ ਬੜੇ ਸ਼ਕਤ ਮੋੜ ਚ ਐਕਸ਼ਨ ਲੰਦੀ ਹੈ ਜਿਵੇਂ ਕਿ ਹੁਣ ਸਾਡੇ ਮਜੀਠੀਆ ਜੀ ਸਰੋਤਾਂ ਤੋਂ ਵੱਧ ਬਣਾਈ ਹੋਈ ਜਾਇਦਾਦ ਬਾਰੇ ਜੋ ਹੈ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੁਹਾਲੀ ਜ਼ਿਲ੍ਹੇ ਦੇ ਆਸ-ਪਾਸ ਦੇ ਪਿੰਡਾਂ ਦੀਆਂ ਪੰਚਾਇਤੀ ਸ਼ਾਮਲਰ ਜ਼ਮੀਨਾਂ ਦੀਆਂ ਕਿਵੇਂ ਤਬਦੀਲ ਬਲਕੀਤ ਕੀਤੀ ਗਈਆਂ ਅਰਬਾਂ ਖਰਬਾਂ ਦਾ ਅਸੀਂ ਸਬੂਤ ਦੇ ਸਕਦੇ ਆ ਸਰਕਾਰ ਨੂੰ ਮਜੀਠੀਏ ਦੇ ਖਿਲਾਫ ਪੰਚਾਇਤ ਮੰਤਰੀ ਦੇ ਖਿਲਾਫ ਵਨ ਵਿਭਾਗ ਮੰਤਰੀ ਔਰ ਜਿਹੜਾ ਸਥਾਨਕ ਸਰਕਾਰਾਂ ਮੰਤਰੀ ਪੁੱਡਾ ਬਖਮਾ ਔਰ ਅੰਡਰ ਸਟੇਟ ਡਿਪਾਰਟਮੈਂਟ ਬਖਮਾ ਸਾਡੇ ਕੋਲ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਅਸੀਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਆਂ ਸਾਨੂੰ ਹਰ ਇੱਕ ਪਿੰਡ ਦੀ ਪੰਚਾਇਤੀ ਸ਼ਾਮਲਾ ਜਮੀਨਵਾਰੇ ਪਤਾ ਕਿੱਥੇ ਕਿੱਥੇ ਕਪੜਾ ਕੀਤਾ ਜਿਕੇ ਹਨਕੇ ਸਰਪਾ ਨੇ ਔਰ ਮੋਹਾੜੇ ਚੁਪਲਵੰਤ ਸਿੰਘ ਐਮਐਲਏ ਆਮ ਆਦਮੀ ਪਾਰਟੀ ਦਾ ਬਲਬੀਰ ਸਿੰਘ ਸਿੱਧੂ ਵਰਗੇ ਆਪ ਅਖਬਾਰਾਂ 'ਚ ਪੜਦੇ ਆਂ ਦੇਖਦੇ ਆਂ ਸਾਡੇ ਕੋਲ ਸਬੂਤ ਹੈ ਅਸੀਂ ਸਬੂਤ ਤੇ ਆਧਾਰ ਤੇ ਕੰਮ ਕਰਦੇ ਆਂ ਅਸੀਂ ਪ੍ਰੈਸ মিডিਆ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੋ ਇਸ ਚੈਨਲ ਦੇ ਬਾਦਮੇ ਰਾਹੀਂ ਸਾਡੀਆਂ ਇਹ ਗੱਲਾਂ ਜਿਹੜੀ ਆਮ ਪਬਲਿਕ ਚ ਜਾਂਦੀਆਂ ਸੁਣਦੇ ਆ ਸਰੋਤੇ ਉਹਨਾਂ ਨੂੰ ਵੀ ਪਤਾ ਲੱਗਦਾ ਫਿਰ ਸਾਡੇ ਨਾਲ ਸੰਪਰਕ ਕਰਦੇ ਆ ਵੀ ਸਾਡੀ ਆ ਜਬੀਨ ਦੱਬ ਲਈ ਸਾਡੇ ਨਾਲੇ ਧੱਕੇ ਨਾਲ ਤਬਦੀਲ ਮਿਲਕਿਤ ਹੋ ਗਈ ਅਸੀਂ ਉਹਨਾਂ ਦੇ ਜਦੋਂ ਕੇਸਾਂ ਨੂੰ ਫੜ ਕੇ ਕਾਰਵਾਈ ਕਰਵਾਉਂਦੇ ਆ ਤੇ ਉਹ ਸਾਡੀ ਮਦਦ ਵੀ ਕਰਕੇ ਜਾਂਦੇ ਆ ਤੋ ਅੱਜ ਇਸ ਜਿਹੜੀ 300 ਸਫਾਇਦੇ ਦੇ ਸਬੰਧ ਦੇ ਵਿੱਚ ਅੱਜ ਆਪਦੇ ਸਟੂਡੀਓ ਜਾ ਕੇ ਸਾਰੇ ਸਟੇਟਮੈਂਟ ਦਿੱਤੀ ਹੈ ਅਗਲੀ ਕਾਰਵਾਈ ਅਸੀਂ ਐਸਡੀਐਮ ਡੇਰਾ ਬਸੀ ਸਾਹਿਬ ਤੇ ਡੀਡੀਪੀਓ ਸਾਹਿਬ ਤੋਂ ਇਹ ਸਾਡੀ ਜੋ ਸ਼ਿਕਾਇਤ ਕੀਤੀ ਹੋਈ ਹੈ ਇਹਦੇ ਬਾਰੇ ਕੀਤੀ ਕਾਰਵਾਈ ਵੇਰਵੇ ਸਹਿਤ ਅਸੀਂ ਆਰਟੀਆਈ ਤੇ ਲੰਮਾਂਗੇ ਤੇ ਅਗਲਾ ਪ੍ਰੋਸੈਸ ਜ਼ਰੂਰ ਕਰਾਂਗੇ ਪਰ 300 ਜਿਹੜਾ ਸਫਾਇਦਾ ਕਟਿਆ ਗਿਆ ਇਹਨਾਂ ਦਾ ਜਿਹੜਾ ਹਿਸਾਬ-ਕਿਤਾਬ ਅਸੀਂ ਇਹਨਾਂ ਤੋਂ ਵਸੂਲ ਕਰਕੇ ਜਿਹੜੇ ਦੋਸ਼ੀ ਹੈ ਔਰ ਸਰਪੰਚ ਪੰਚਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਮੈਂਗਮੇ ਨੂੰ ਲਿਖਾਂਗੇ ਡਾਇਰੈਕਟਰ ਪੰਚਾਇਤ ਨੂੰ ਬੇ ਤਾਂ ਜੋ ਇਹਨਾਂ ਨੂੰ ਅਹੁਦੇ ਤੋਂ ਮੁਅਤਲ ਕੀਤਾ ਜਾਵੇ ਨਾ ਰਹਾ ਸਾਹਿਬ ਤੁਸੀਂ ਲੰਬੇ ਸਮੇਂ ਤੋਂ ਇਨਸਾਫ ਲੈਣ ਲਈ ਕੋਈ ਵੀ ਜਿਵੇਂ ਹਣਾ 300 ਸਵੈਦਿਆ ਦੀ ਗੱਲ ਹੈ ਅਕਾਲੀ ਸਰਕਾਰ ਵੀ ਆਈ ਹੈ ਕਾਂਗਰਸ ਸਰਕਾਰ ਵੀ ਆਈ ਹੈ ਤੇ ਆਮ ਆਦਮੀ ਪਾਰਟੀ ਦਾ ਜਿਵੇਂ ਲੱਗਦਾ ਤੁਹਾਨੂੰ ਇਨਸਾਫ ਦੇਣ ਦਾ ਸਿਸਟਮ ਦੇਖੋ ਜੀ ਅਕਾਲੀ ਭਾਜੀਪੀ ਭਾਈਵਾਲ ਸਰਕਾਰ ਔਰ ਕਾਂਗਰਸ ਦਾ ਪਿਛਲੀ ਆ ਸਰਕਾਰਾਂ ਸਮੇਂ ਕੀ ਕੀ ਕਪੜੇ ਕਿੱਥੇ ਕਿੱਥੇ ਹੋਏ ਆ ਉਹ ਸਾਰੇ ਉਹਜਾਗਰ ਕਰਨੋਂ ਅਸੀਂ ਤਿਆਰ ਆ ਸਾਡੇ ਕੋਲ ਰਿਕਾਰਡ ਹੈ ਅਸੀਂ ਬੜੀ ਮਿਹਨਤ ਦੇ ਨਾਲ ਆਮ ਜਨਤਾ ਨੇ ਲੋਕਾਂ ਨੇ ਤੰਗ ਆ ਕੇ ਕਾਂਗਰਸ ਅਕਾਲੀ ਭਾਜਪੀ ਵਾਲਿਆਂ ਤੋਂ ਇਹ ਤੀਜਾ ਬਦਲ ਲਿਆਦਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਪਰ ਸਰਕਾਰ ਬਣ ਜਰੂਰ ਗਈ ਹੈ ਪਰ ਮਸਿੰਰੀ ਤਾਂ ਉਹੀ ਹੈ ਲੈਗਨ ਅਖਬਾਰਾਂ ਦੇ ਵਿੱਚ ਟੀਵੀਆ ਦੇ ਵਿੱਚ ਭਗਵੰਤ ਮਾਨ ਸਾਹਿਬ ਬੜੇ ਆਪਣਾ ਵਾਅਦਾ ਕਰ ਰਿਹਾ ਪੰਚਾਇਤ ਮੰਤਰੀ ਕਰ ਰਿਹਾ ਸੀ ਆ ਇੰਨੀ ਜ਼ਮੀਨ 9000 ਏਕੜ ਛਡਾ ਲਈ ਉਹ ਕਿੱਥੇ ਗਈ ਕਿਤੋਂ ਛਡਵਾਈ ਹੈ ਅੱਜ ਕੌਣ ਉਹਦੇ ਤੇ ਕਾਬਜ ਹੈ ਇਹ ਸਿਰਫ ਖਾਣਾ ਕਾ ਕਾਗਜ਼ਾਂ ਦੇ ਵਿੱਚ ਖਾਣਾ ਪੂਰਤੀ ਕੀਤੀ ਜਾ ਰਹੀ ਹੈ ਪਰ ਮੈਂ ਨੌ ਵਰੀ ਭਗਵੰਤ ਮਾਨ ਜੀ ਨੂੰ ਮਿਲਣ ਗਿਆ ਪਰ ਭਗਵੰਤ ਮਾਨ ਜੀ ਦੇ ਆਸ-ਪਾਸੇ ਜਿਹੜੇ ਭ੍ਰਿਸ਼ਟ ਅਧਿਕਾਰੀ ਬੈਠੇ ਆ ਉਹ ਮੇਰੀ ਮੁਲਾਕਾਤ ਨਹੀਂ ਹੋਣ ਦਿੰਦੇ ਸੀ ਜਦੋਂ 4 ਮਾਰਚ 2025 ਨੂੰ ਭਗਵੰਤ ਮਾਨ ਸਾਹਿਬ ਜੀਰਕਪੁਰ ਪਹੁੰਚੇ ਤਹਿਸੀਲ ਦੇ ਵਿੱਚ ਤਹਿਸੀਲਦਾਰਾਂ ਦੀ ਹੜਤਾਲ ਸੀ ਉਸ ਸਮੇਂ ਮੇਰੇ ਰੋਸ ਪ੍ਰਦਰਸ਼ਨ ਨੂੰ ਤਖਤ ਪੁੱਸਤੇ ਬੈਠੇ ਹੋਏ ਨੂੰ ਹਲਕਾ ਪੁਦਾਇਕ ਐਮਐਲਏ ਕੁਲਜੀਤ ਸਿੰਘ ਰਧਾਵਾ ਨੂੰ ਸੀਐਮ ਸਾਹਿਬ ਨੇ ਪੁੱਛਿਆ ਕਿ ਬਾਬਾ ਜੀ ਕਿਵੇਂ ਬੈਠੇ ਆ ਰੋਸ ਪ੍ਰਦਰਸ਼ਨ ਦਾ ਇਹ ਬੋਰਡ ਲੱਗਿਆ ਤਾ ਰਨਾਵਾ ਸਾਹਿਬ ਨੇ ਦੱਸਿਆ ਵੀ ਇਹ ਸ਼ਾਮ ਲੜ ਜ਼ਮੀਨਾਂ ਦੀ ਲੜਾਈ ਲੜ ਰਹੇ ਆ ਐਨ ਕੇ ਸਰਮੇ ਵੱਲੋਂ ਪਰਚਾ ਦਰਜ ਕਰਤਾ ਸੀ ਉਸ ਸਮੇਂ ਸੀਐਮ ਸਾਹਿਬ ਨੇ ਮੇਰਾ ਮੋਬਾਈਲ ਨੰਬਰ ਨਾਂ ਪਤ ਤੱਕ ਲੈ ਕੇ ਤੇ ਐਮਐਲਏ ਸਾਹਿਬ ਨੂੰ ਕਿਹਾ ਵੀ ਬਾਬਾ ਜੀ ਨੂੰ ਕਹਿ ਦੋ ਵੀ ਦੋ ਦਿਨ ਬਾਅਦ ਗੱਲ ਕਰੂੰਗਾ ਸੋਮਵਾਰ ਮੰਗਲਵਾਰ ਤਾਂ ਫਿਰ ਜਿਹੜੇ ਐਫਸੀਆਰ ਔਰ ਨਵੇਂ ਡਿਪਟੀ ਕਮਿਸ਼ਨਰ ਮੈਡਮ ਕੌਮਲ ਮਿੱਤਲ ਜੀ ਐਫਸੀਆਰ ਦੇ ਨਾਲ ਆਏ ਉਹਨਾਂ ਨੂੰ ਮੈਂ ਰਿਕਵੈਸਟ ਕੀਤੀ ਜਿਹਦੇ ਵਿੱਚ ਐਫਸੀਆਰ ਸਾਹਿਬ ਅਨੁਰਖ ਬਰਮਾ ਜੀ ਨੇ ਕਿਹਾ ਨਗਲਾ ਸਾਹਿਬ ਤੁਹਾਡੀ ਸ਼ਿਕਾਇਤ ਤੇ ਪਟਵਾਰੀ ਤੇ ਤਹਿਸੀਲਦਾਰ ਨੂੰ ਚਾਰਜਸ਼ਿਟ ਕਰਤਾ ਜਿਸ ਦੀ ਪੜਤਾਲ ਰੈਗੂਲਰ ਲਈ ਰੈਗੂਲਰ ਪੜਤਾਲ ਲਈ ਸੈਸ਼ਨ ਜੱਜ ਵੀਰ ਬਾਂਸਲ ਜੀ ਨੂੰ ਇਨਕੁਆਇਰੀ ਮਾਰਕ ਕਰਦੀ ਹੈ ਵੀਰ ਬਾਂਸਲ ਜੀ ਜਸਬ ਲੋਤੀ ਬਈ ਨੂੰ ਜਿਹੜੀ ਇਨਕੁਆਇਰੀ ਪੜਤਾਲ ਰਿਪੋਰਟ ਬਣਾ ਕੇ ਐਫਸੀਆਰ ਸਾਹਿਬ ਦੇ ਦਫ਼ਤਰ ਦਾਖਲ ਦਫ਼ਤਰ ਦੇ ਵਿੱਚ ਭੇਜਦੀ ਹੈ ਜਿਹਦੇ ਵਿੱਚ ਅਸੀਂ ਪਿਛਲੇ ਹਫਤੇ ਐਫਸੀਆਰ ਸਾਹਿਬ ਨਾਲ ਡਿਸਕਸ ਕਰਕੇ ਉਹਨਾਂ ਨੇ ਆਪਣੇ ਸਟਾਫ ਪੀਏ ਨੂੰ ਕਿਹਾ ਵੀ ਇਹ ਦੋਨੇ ਸ਼ਿਕਾਇਤਾਂ ਜਿਹੜੀ ਐ ਲਗੇ ਸ਼ਰਮੇ ਵਾਲੀ ਔਰ ਸੁਖਨਾ ਪੇਪਰ ਮਿਲ ਨਗਲੇ ਵਾਲੀ ਜਿਹੜੀ ਸ਼ਾਫਲਾਤ ਲੈਂਡ ਦਾ ਟਪਲਾ ਉਹ ਦੋਿਆਂ ਦੀ ਰਿਪੋਰਟ ਮੰਗ ਲਈ ਹੈ ਉਹ ਜਦੋਂ ਸੁਨੇਹਾ ਆਏਗਾ ਉਹਨਾਂ ਵੱਲੋਂ ਅਸੀਂ ਹਾਜ਼ਰ ਹੋਵਾਂਗੇ ਵੀ ਇਹ ਕਿਹੜਾ ਪੜਤਾਲਾ ਦੇ ਵਿੱਚ ਕਿਹਦੇ ਹੱਕ ਚ ਪੜਤਾਲਾ ਹੈ ਨਹੀਂ ਅਗਲਾ ਰਸਤਾ ਜਿਹੜਾ ਸਾਡਾ ਹਾਈ ਕੋਰਟ ਦੇ ਲਈ ਤਿਆਰੀ ਹੈ ਧੰਨਵਾਦ ਵਕੀਲ ਦੀਕਾ ਖਲਸਾ Why do you think